ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਸੁਰਖਾਬ। ਦੋਸਤੋ, ਇਹ ਖਬਰ ਫਿਲੌਰ ਜਾਣ ਵਾਲਿਆਂ ਵਾਸਤੇ ਹੈ, ਇਹ ਖਬਰ ਫਿਲੌਰ 'ਚ ਰਹਿਣ ਵਾਲਿਆਂ ਵਾਸਤੇ ਵੀ ਹੈ। ਜੇਕਰ ਤੁਸੀਂ ਫਿਲੌਰ 'ਚ ਰਹਿੰਦੇ ਹੋ ਤੇ ਫਿਲੌਰ ਜਾ ਕੇ ਆਟੋ 'ਚ ਸਫ਼ਰ ਕਰਦੇ ਹੋ ਤਾਂ ਇਹਨਾਂ ਲੁਟੇਰਿਆਂ ਤੋਂ ਤੁਹਾਨੂੰ ਵੀ ਬਚਣਾ ਚਾਹੀਦਾ, ਜਿਸ ਤੋਂ ਇਹ ਬਹਾਦਰ ਔਰਤ ਬਚੀ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਕਿ ਇੱਕ ਔਰਤ ਆਟੋ ਦੇ ਬਾਹਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇਸ ਆਟੋ ਨੂੰ ਚਲਾਉਣ ਵਾਲੇ ਲੁਟੇਰੇ ਨੇ, ਜਿਨ੍ਹਾਂ ਨੇ ਹਥਿਆਰਾਂ ਦੀ ਨੋਕ ਦੇ ਉੱਪਰ ਇਸ ਮਹਿਲਾ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਸ ਔਰਤ ਦੀ ਬਹਾਦਰੀ ਸੀ ਕਿ ਇਸਨੇ ਆਪਣੇ ਆਪ ਨੂੰ ਇਸ ਆਟੋ ਤੋਂ ਬਾਹਰ ਕਿਵੇਂ ਨਾ ਕਿਵੇਂ ਕੀਤਾ। ਆਟੋ ਦੇ ਬਾਹਰ ਲਟਕਦੀ ਨਜ਼ਰ ਆਈ ਤਾਂ ਫਿਰ ਰਾਹ ਜਾਂਦੇ ਰਾਹਗੀਰਾਂ ਤੋਂ ਸਹਾਇਤਾ ਵੀ ਮੰਗਦੀ ਨਜ਼ਰ ਆਈ। ਹਾਲਾਂਕਿ ਇਸ ਹਫੜਾ ਦਫੜੀ ਦੇ ਵਿੱਚ ਲੁਟੇਰੇ ਜਿਹੜੇ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਤਾਂ ਜਿਹੜੀ ਗੱਡੀ ਸੀ ਉਹਨਾਂ ਦੀ, ਜਿਹੜੇ ਆਟੋ ਸੀ, ਉਹ ਸੜਕ ਉੱਤੇ ਪਲਟ ਗਿਆ। ਤਾਂ ਅਜਿਹੇ ਦੇ ਵਿੱਚ ਔਰਤ ਦੀ ਬਹਾਦਰੀ ਨੇ ਇਹਨਾਂ ਲੁਟੇਰਿਆਂ ਨੂੰ ਮਾਤ ਦਿੱਤੀ ਹੈ। ਤਾਂ ਲੁਟੇਰਿਆਂ ਨੂੰ ਹਾਲਾਂਕਿ ਜਦੋਂ ਆਟੋ ਪਲਟਿਆ ਤਾਂ ਆਲੇ ਦੁਆਲੇ ਦੇ ਖੜੇ ਲੋਕਾਂ ਨੇ ਕਾਬੂ ਕਰ ਲਿਆ ਤੇ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਤਿੰਨ ਲੁਟੇਰੇ ਸਨ ਜਿਨ੍ਹਾਂ ਨੇ ਇਸ ਔਰਤ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਇਸ ਔਰਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਅਸੀਂ ਕਿ ਇਸ ਔਰਤ ਦੀ ਬਹਾਦਰੀ ਦੇ ਨਾਲ ਇਸ ਲੁੱਟ-ਖੋਹ ਦੀ ਵਾਰਦਾਤ ਨੂੰ ਜਿਹੜਾ ਕਿ ਹੈ ਅਸਫਲਤਾ ਮਿਲੀ ਹੈ, ਲੁਟੇਰਿਆਂ ਨੂੰ ਅਸਫਲਤਾ ਮਿਲੀ ਹੈ। ਤਾਂ ਇਸ ਬਹਾਦਰੀ ਤੋਂ ਬਾਅਦ ਹੀ ਫਿਲੌਰ ਦੇ ਵਿੱਚ ਇਹ ਜਿਹੜੇ ਲੁਟੇਰੇ ਨੇ ਜੋ ਆਟੋ ਚਲਾਉਂਦੇ ਨੇ ਤੇ ਹਥਿਆਰਾਂ ਦੀ ਨੋਕ ਦੇ ਉੱਪਰ ਆਟੋ ਵਿੱਚ ਬਿਠਾ ਕੇ ਸਵਾਰੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ ਗਿਆ। ਤਾਂ ਜਦੋਂ ਆਟੋ ਪਲਟਦਾ ਆ, ਇਸ ਔਰਤ ਦੀ ਬਹਾਦਰੀ ਤੋਂ ਬਾਅਦ ਜਦੋਂ ਆਟੋ ਪਲਟਦਾ ਆ ਤਾਂ ਉਸ ਤੋਂ ਬਾਅਦ ਮੌਕੇ ਤੇ ਜਿਹੜੇ ਆਲੇ ਦੁਆਲੇ ਹੋਰ ਜੋ ਰਾਹਗੀਰ ਸੀ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ। ਹਾਲਾਂਕਿ ਇਸ ਮੌਕੇ ਤਿੰਨਾਂ ਚੋਂ ਇੱਕ ਲੁਟੇਰਾ ਭੱਜਣ 'ਚ ਕਾਮਯਾਬ ਹੋ ਜਾਂਦਾ, ਜਦਕਿ ਪੁਲਿਸ ਦੋ ਲੁਟੇਰਿਆਂ ਨੂੰ ਕਾਬੂ ਕਰ ਲੈਂਦੀ ਹੈ। ਤਾਂ ਪੁਲਿਸ ਇਹਨਾਂ ਦੋਵਾਂ ਲੁਟੇਰਿਆਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰ ਲੈਂਦੀ ਹੈ ਤੇ ਛਾਣਬੀਣ ਸ਼ੁਰੂ ਕੀਤੀ ਗਈ ਹੈ। ਪੁਲਿਸ ਵੱਲੋਂ ਜਾਣਕਾਰੀ ਇਹ ਵੀ ਪ੍ਰਾਪਤ ਹੋਈ ਹੈ ਕਿ ਪੁਲਿਸ ਇਹਨਾਂ ਦੋ ਲੁਟੇਰਿਆਂ ਦੇ ਜ਼ਰੀਏ ਅੱਗੇ ਇਸ ਗੈਂਗ ਦੇ ਵਿੱਚ ਜਾਂ ਇਸ ਗਰੋਹ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ ਉਸ ਦਾ ਪਰਦਾਫਾਸ਼ ਕਰ ਰਹੀ ਹੈ ਤੇ ਹੁਣ ਤੱਕ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਬੜੀਆਂ ਹੀ ਦਰਦਨਾਕ ਤੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਕਿਵੇਂ ਇੱਕ ਔਰਤ ਆਟੋ ਦੇ ਬਾਹਰ ਲਟਕਦੀ ਨਜ਼ਰ ਆ ਰਹੀ ਹੈ, ਰੌਲਾ ਪਾਉਂਦੀ ਨਜ਼ਰ ਆ ਰਹੀ ਹੈ। ਤਾਂ ਹੈਰਾਨ ਕਰਨ ਵਾਲੀਆਂ ਇਸ ਗੱਲ ਕਰਕੇ ਕਿ ਬੜੇ ਹੀ ਸੁਰੱਖਿਅਤਾ ਦੇ ਲਈ ਇੱਕ ਵਿਅਕਤੀ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਜਾਣ ਦੇ ਲਈ ਸ਼ਹਿਰਾਂ ਦੇ ਵਿੱਚ ਆਟੋ ਦੀ ਵਰਤੋਂ ਕਰਦਾ ਹੈ, ਪਰ ਆਟੋ ਦੇ ਵਿੱਚ ਸਵਾਰ ਕੁਝ ਲੋਕ ਲੁਟੇਰਿਆਂ ਦੇ ਭੇਸ ਵਿੱਚ ਹੁੰਦੇ ਨੇ। ਲੁਟੇਰੇ ਜਿਹੜੇ ਨੇ ਉਹ ਆਟੋ ਚਾਲਕ ਦੇ ਭੇਸ ਵਿੱਚ ਹੁੰਦੇ ਨੇ ਤੇ ਜੋ ਕਿਤੇ ਨਾ ਕਿਤੇ ਇਹਨਾਂ ਸਵਾਰੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਅਜਿਹਾ ਹੀ ਕੁਝ ਇਸ ਮਹਿਲਾ ਨਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਮਹਿਲਾ ਨੇ ਬੜੀ ਬਹਾਦਰੀ ਦੇ ਨਾਲ ਇਸ ਪੂਰੀ ਵਿਉਂਤਬੰਦੀ ਨੂੰ ਅਸਫਲ ਕਰ ਦਿੱਤਾ। ਹਾਲਾਂਕਿ ਲੁਟੇਰੇ ਕਾਬੂ ਵੀ ਕੀਤੇ ਗਏ ਤੇ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਲੁਟੇਰਾ ਗਰੋਹ ਆ ਜਿਹੜਾ ਉਹ ਕੰਮ ਕਰਦਾ ਆ ਤੇ ਇਸ ਦੇ ਵਿੱਚ ਹੋਰ ਕੌਣ-ਕੌਣ ਹੈ।